ਕਰਕੇ ਲੈ ਲਿਆ ਗਿਆ ਸੀਗਾ ਤੇ ਪੁਲਿਸ ਨੇ ਰਿਕਵਰ ਪਲੱਸ ਫ੍ਰੀਜ਼ ਕਰਾ ਕੇ ਉਹਦਾ ਇੰਨੀ ਕੁ ਰਾਸ਼ੀ ਹੁਣ ਤੱਕ ਅਸੀਂ ਕੱਢ ਚੁੱਕੇ ਤੇ 15 ਪਰਸਨ ਕੜੀ ਦਰ ਕੜੀ ਜੋੜਦੇ ਹੋਏ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ, ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ।
ਮੈਮ, ਇਹਨਾਂ ਨੇ ਕੀਤਾ ਹੀ ਕਿੱਦਾਂ ਸੀ, ਧੋਖਾਧੜੀ ਕਿੱਦਾਂ ਕੀਤੀ?
ਇੱਕ ਬੌਸ ਟ੍ਰੇਡਿੰਗ ਕੰਪਨੀ ਦੇ ਨਾਂ ਤੇ ਇੱਕ ਅਕਾਊਂਟ ਸੀਗਾ ਤੇ ਟੈਲੀਗ੍ਰਾਮ ਐਪ ਰਾਹੀਂ ਜੋ ਕੰਪਲੇਨੈਂਟ ਹੈ ਇਹਨੂੰ ਅਪਰੋਚ ਕੀਤਾ ਗਿਆ ਤੇ ਫਿਰ ਅੱਗੇ ਮਿਊਚੁਅਲ ਫੰਡਸ ਟਾਈਪ ਕਾ ਉਹ ਬਣਾਉਂਦੇ ਹੈ ਕਿ ਇਹਦੇ ਵਿੱਚ ਤੁਸੀਂ ਇਨਵੈਸਟ ਕਰੋਗੇ ਤੇ ਤੁਹਾਨੂੰ ਜ਼ਿਆਦਾ ਇਹਦਾ ਰਿਟਰਨ ਆਏਗਾ ਤੇ ਉਹ ਜ਼ਿਆਦਾ ਰਿਟਰਨ ਦੇ ਲਾਲਚ ਦੇ ਵਿੱਚ ਪਰਸਨ ਜੋ ਅਨਆਥੋਰਾਈਜ਼ਡ ਇਦਾਂ ਦੀ ਐਪਸ ਵਗੈਰਾ ਹੈ, ਇਦਾਂ ਦੇ ਅਕਾਊਂਟਸ ਵਗੈਰਾ ਉਹਦੇ ਵਿੱਚ ਇਨਵੈਸਟ ਕਰ ਦਿੰਦੇ ਤੇ ਉਦੋਂ ਬਾਅਦ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ, ਜਦੋਂ ਉਹ ਜ਼ਿਆਦਾ ਅਮਾਉਂਟ ਆਪਣਾ ਦੇ ਚੁੱਕੇ ਹੁੰਦੇ, ਉਸ ਵੇਲੇ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈ ਕਿ ਫੇਕ ਐਪ ਸੀਗੀ। ਤੇ ਉਹਦੇ ਬਾਰੇ ਵੀ ਮੈਂ ਪੀਸੀ ਦੇ ਐਂਡ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਵੀ ਕਰੂੰਗੀ ਕਿ ਕਿਵੇਂ ਉਹ ਆਪਣੇ ਆਪ ਨੂੰ ਇਦਾਂ ਦੇ ਸਾਈਬਰ ਫਰਾਡਸ ਤੋਂ ਬਚਾ ਸਕਦੇ ਹੋ। ਤੇ ਜੋ ਦੂਜਾ ਕੇਸ ਹੈਗਾ, ਉਹ ਡਿਜੀਟਲ ਅਰੈਸਟ ਦਾ ਕੇਸ ਹੈਗਾ ਤੇ FIR 14 cyber police station ਦੀ ਉਹਦੇ ਅੰਡਰ ਉਹ ਰਜਿਸਟਰ ਕੀਤੀ ਗਈ ਸੀਗੀ। ਮਹਿੰਦਰ ਪ੍ਰਤਾਪ ਗਿੱਲ ਨਾਂ ਦੇ ਪਰਸਨ ਹੈ, ਇਹਨਾਂ ਦੇ ਨਾਲ ਡਿਜੀਟਲ ਅਰੈਸਟ ਵਾਲਾ ਸਾਈਬਰ ਫਰਾਡ ਹੋਇਆ, ਜਿਹਦੇ ਵਿੱਚ 10 ਜੂਨ ਤੋਂ ਲੈ ਕੇ 4 ਅਗਸਤ ਤੱਕ ਇਹਨਾਂ ਨੇ ਕੁੱਲ 2 ਕਰੋੜ 65 ਲੱਖ ਦੀ ਰਾਸ਼ੀ ਵੱਖਰੇ ਵੱਖਰੇ ਟਾਈਮ 'ਤੇ ਸਾਈਬਰ ਫਰਾਡਸਟਰ ਨੂੰ ਦਿੱਤੀ। ਇਹਨਾਂ ਨੂੰ ਇੱਕ ਡਿਜੀਟਲ ਅਰੈਸਟ ਦਾ ਝਾਂਸਾ ਦੇ ਕੇ ਇਹਨਾਂ ਤੋਂ ਐਕਸਟੋਰਟ ਕੀਤਾ ਗਿਆ ਹੈ ਜਿੰਨਾ ਵੀ ਅਮਾਉਂਟ ਹੈਗਾ। ਇਹਨੂੰ ਕਾਲ ਕੀਤੀ ਗਈ ਸੀਗੀ ਕਿ ਜੋ ਜੈਟ ਏਅਰਵੇਜ਼ ਦਾ ਮਾਲਿਕ ਹੈ, ਉਹਨੂੰ ਅਰੈਸਟ ਕੀਤਾ ਗਿਆ ਹੈ ਤੇ ਈਡੀ ਤੇ ਸੀਬੀਆਈ ਵੱਲੋਂ, ਜੋ ਜਿਹਨੇ ਇਹਨੂੰ ਕਾਲ ਕੀਤੀ ਸੀਗੀ, ਈਡੀ ਤੇ ਸੀਬੀਆਈ ਵੱਲੋਂ ਆਪਣੇ ਆਪ ਨੂੰ ਦੱਸ ਕੇ ਇਹਨੂੰ ਡਰਾਇਆ ਗਿਆ ਤੇ ਇਹਨੂੰ ਦੱਸਿਆ ਗਿਆ ਕਿ 84 ਕਰੋੜ ਦੇ ਟੋਟਲ ਆ ਫਰਾਡ ਹੈਗਾ, ਜਿਹਦੇ ਵਿੱਚ ਈਡੀ ਤਫਤੀਸ਼ ਕਰ ਰਹੀ ਹੈ ਤੇ ਹੁਣ ਤੇਰਾ ਨਾਂ ਆਂਦਾ ਹੈਗਾ। ਤੇ ਕਿਉਂਕਿ ਵੱਡਾ ਫਰਾਡ ਇਹਨੂੰ ਦੱਸਿਆ ਗਿਆ ਤੇ ਇਹਨੂੰ ਡਰਾਤਾ ਗਿਆ ਕਿ ਤੈਨੂੰ ਹੁਣ ਅਰੈਸਟ ਕਰਨ ਆ ਰਹੇ, ਤੇ ਵੱਖਰੇ ਵੱਖਰੇ ਟਾਈਮ 'ਤੇ ਉਹ ਅਰੈਸਟ ਦਾ ਡਰਾ ਕੇ ਐਕਸਟੋਰਟ ਕੀਤਾ ਗਿਆ 2 ਕਰੋੜ 65 ਲੱਖ ਰੁਪਏ। ਇਹਦੇ ਵਿੱਚ ਵੀ ਆ ਅਗਸਤ ਦਾ ਹੀ ਕੇਸ ਹੈਗਾ ਤੇ ਇਹਦੇ ਵਿੱਚ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ 14 ਨੰਬਰ FIR ਦਰਜ ਕੀਤੀ ਤੇ ਬਹੁਤ ਵਧੀਆ ਤਰੀਕੇ ਨਾਲ ਇਸ ਕੇਸ ਦੇ ਵਿੱਚ ਵੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਦੇ ਹੋਏ ਹੁਣ ਤੱਕ 9 ਪਰਸਨ ਦੀ ਅਰੈਸਟ ਹੋ ਚੁੱਕੀ ਹੈ। ਇਹਦੇ ਵਿੱਚ ਵੀ ਅਲੱਗ-ਅਲੱਗ ਪਰਸਨ ਦਾ, ਜਿਸ ਪਰਸਨ ਦੇ ਨਾਂ ਦਾ ਅਕਾਊਂਟ ਸੀਗਾ, ਉਹਨੂੰ ਵੀ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਤੇ ਅੱਗੇ ਗਾਂਹ ਉਹ ਪੈਸਾ ਦਾ ਜੋ ਟ੍ਰੇਲ ਹੈਗਾ, ਮਨੀ ਦਾ ਟ੍ਰੇਲ, ਉਹਨੂੰ ਸਟੈਬਲਿਸ਼ ਕਰਦੇ ਹੋਏ ਟੋਟਲ 9 ਪਰਸਨ ਦੀ ਅਰੈਸਟ ਹੋਈ ਹੈ। ਇਸ ਕੇਸ ਦੇ ਵਿੱਚ ਵੀ ਟੋਟਲ ਜੋ ਰਿਕਵਰੀ ਹੈ ਪੈਸੇ ਦੀ, ਉਹ 4,99,910 ਰੁਪਏ ਦੀ ਰਿਕਵਰੀ ਇਨ ਅਕਿਊਜ਼ਡ ਤੋਂ ਕਰਾਈ ਗਈ ਹੈ ਤੇ ਇਹਦੇ ਨਾਲ ਨਾਲ 2,87,396 ਰੁਪਏ ਇਹ ਅਕਾਊਂਟਸ ਦੇ ਵਿੱਚ, ਜਿਹੜੇ ਕਿ ਅਕਾਊਂਟਸ ਯੂਜ਼ ਕੀਤੇ ਗਏ ਸੀਗੇ ਇਸ ਪੂਰੀ ਕੀ ਪੂਰੀ ਚੇਨ ਦੇ ਵਿੱਚ, ਉਹਨਾਂ ਦੇ ਵਿੱਚ ਫ੍ਰੀਜ਼ ਕਰਾਏ ਗਏ ਤੇ ਫਿਰ ਕੋਰਟ ਦੀ ਪਰਮਿਸ਼ਨ ਲੈ ਕੇ ਜੋ ਕੰਪਲੇਨੈਂਟ ਹੈ ਉਹਨੂੰ ਰਿਲੀਜ਼ ਕਰਾ ਕੇ ਉਹਨੂੰ ਵਾਪਸ ਦਿੱਤੇ ਜਾਣਗੇ ਪੈਸੇ। ਤੇ ਆ ਦੋਨੋਂ ਹੀ ਕੇਸਿਸ ਦੇ ਵਿੱਚ ਜੋ ਸਾਈਬਰ ਪੁਲਿਸ ਸਟੇਸ਼ਨ ਹੈ ਖੰਨਾ ਦਾ, ਡੀਐਸਪੀ ਡੀ ਦੇ ਅੰਡਰ, ਐਸਪੀ ਡੀ ਦੇ ਅੰਡਰ, ਡੀਐਸਪੀ ਡੀ ਕੀ ਸੁਪਰਵਿਜ਼ਨ ਦੇ ਅੰਡਰ ਸਾਡੇ ਸਬ ਇੰਸਪੈਕਟਰ ਨਰਪਿੰਦਰਪਾਲ, ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਹੈ ਤੇ ਇਹਨਾਂ ਦੀ ਮਿਹਨਤ ਕਰਕੇ ਇਹ ਜੋ ਟੋਟਲ 24 ਅਰੈਸਟ ਇਹ ਹੋਈਆਂ ਨੇ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੋਨੋਂ ਕੇ ਦੋਨੋਂ ਵੱਖਰੇ ਵੱਖਰੇ ਫਰਾਡਸ ਦੇ ਮੋਡਸ ਆਪਰੈਂਡੀ ਯੂਜ਼ ਕਰਕੇ ਲੋਕਾਂ ਦੇ ਨਾਲ ਠੱਗੀ ਮਾਰੀ ਗਈ ਹੈ। ਵੱਡੇ ਅਕਾਊਂਟਸ ਦੀ ਠੱਗੀ ਹੈ, ਵੱਡੇ ਅਮਾਉਂਟ ਦੀ ਠੱਗੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ। ਪਹਿਲਾਂ ਤਾਂ ਟ੍ਰੇਡਿੰਗ ਐਪ ਵਾਲਾ ਜੋ ਮੋਡਸ ਆਪਰੈਂਡੀ ਹੈਗਾ, ਇਹਦੇ ਵਿੱਚ ਹੁੰਦਾ ਕੀ ਹੈਗਾ ਕਿ ਕੁਝ ਐਪਸ ਹੁੰਦੀਆਂ ਹੈ, ਅੱਜ ਕੱਲ ਹਰ ਪਰਸਨ ਇਨਵੈਸਟ ਕਰਨਾ ਚਾਹੁੰਦਾ, ਆਪਣੇ ਪੈਸੇ ਨੂੰ ਗਰੋ ਕਰਨਾ ਚਾਹੁੰਦਾ ਹੈ ਤੇ ਕੁਝ ਐਪਸ ਤਾਂ ਆਥੋਰਾਈਜ਼ਡ ਐਪ ਹੈ ਤੇ ਉਹਨਾਂ ਦਾ ਬਿਲਕੁਲ ਪੱਕਾ ਹੁੰਦਾ ਹੈਗਾ ਕਿ ਤੁਹਾਨੂੰ ਈਮੇਲ ਰਾਹੀਂ ਵੀ ਅਗਰ ਤੁਸੀਂ 500 ਰੁਪਏ ਵੀ ਕਿਤੇ SIP ਜਾਂ ਕਿਸੇ ਵੀ ਕੋਈ ਤੁਸੀਂ ਉਹ ਬਾਏ ਕਰਦੇ ਹੋ, ਕੋਈ ਸ਼ੇਅਰ ਵਗੈਰਾ ਬਾਏ ਕਰਦੇ ਹੋ, ਤੁਹਾਨੂੰ ਤੁਹਾਡੇ ਅਫੀਸ਼ੀਅਲ ਮੇਲ ਆਈਡੀ 'ਤੇ ਜੋ ਐਕਚੁਅਲ ਕੰਪਨੀ ਹੈਗੀ ਜਾਂ ਕੋਈ ਮਿਊਚੁਅਲ ਫੰਡ ਹੈਗਾ, ਕੋਈ ਵੀ ਕੰਪਨੀ, ਉਹ ਕੰਪਨੀ ਵੀ ਤੁਹਾਨੂੰ ਦੱਸਦੀ ਹੈ ਕਿ ਤੁਹਾਡੇ ਕੋਲ ਇੰਨਾ ਸ਼ੇਅਰ ਹੈਗਾ ਤੇ ਆਪਣੀ ਕੰਪਨੀ ਦੀ ਇਨਫੈਕਟ ਨਿੱਕੀ ਨਿੱਕੀ ਜੋ ਉਹਨਾਂ ਦੀ ਬੋਰਡ ਮੀਟਿੰਗ ਹੁੰਦੀ, ਉਹਨਾਂ ਦੇ ਵੀ ਤੁਹਾਨੂੰ ਮੇਲ ਆਉਂਦੇ ਰਹਿੰਦੇ ਤੇ ਕੰਪਨੀ ਤੁਹਾਨੂੰ ਡਾਇਰੈਕਟਲੀ ਹਰ ਚੀਜ਼ ਦੀ ਕਮਿਊਨੀਕੇਸ਼ਨ ਦਿੰਦੀ ਹੈ ਤੇ ਉਹ ਤਾਂ ਆਥੋਰਾਈਜ਼ਡ ਹੁੰਦਾ ਹੈ ਤੇ ਉੱਥੇ ਤਾਂ ਤੁਹਾਡਾ ਪੈਸਾ ਸੇਫ ਹੈ। ਬਟ ਜੋ ਇਦਾਂ ਦੇ ਟੈਲੀਗ੍ਰਾਮ ਰਾਹੀਂ ਤੁਹਾਨੂੰ ਕੁਝ ਕੋਈ ਪਰਸਨ ਅਪਰੋਚ ਕਰਦਾ ਹੈਗਾ ਕਿ ਤੁਹਾਨੂੰ ਉੱਥੇ ਦਾ 10% ਰਿਟਰਨ ਮਿਲ ਰਿਹਾ, ਮੈਂ ਤੁਹਾਨੂੰ 50% ਰਿਟਰਨ ਦਿੰਦਾ ਹੂੰ, ਤੇ ਉੱਦਾਂ ਦੇ ਲਾਲਚ ਦੇ ਵਿੱਚ ਅਸੀਂ ਕਈ ਵਾਰੀ ਇਦਾਂ ਦੇ ਐਪਸ ਮੇ ਪੈਸਾ ਇਨਵੈਸਟ ਕਰ ਦਿੰਦੇ ਤੇ ਆ ਸਾਰੇ ਕੇ ਸਾਰੇ ਪਰਸਨ ਜੋ ਵੀ ਇਦਾਂ ਦੇ ਫਰਾਡਸ ਦਾ ਸ਼ਿਕਾਰ ਹੁੰਦੇ, ਇਹ ਆਪਣੀ ਮਿਹਨਤ ਕਸ਼ ਬੰਦੇ ਹੁੰਦੇ ਆ, ਮਿਹਨਤ ਦੇ ਨਾਲ ਕਮਾਈ ਹੋਈ ਇਹਨਾਂ ਦੀ ਉਹ ਸਾਰੀ ਸਾਰੀ ਰਾਸ਼ੀ ਹੁੰਦੀ ਹੈ ਤੇ ਉਹਨੂੰ ਫਿਰ ਆਪਣੇ ਛੋਟੇ ਜਿਹੇ ਲਾਲਚ ਦੇ ਵਿੱਚ ਆ ਕੇ ਉਹ ਲੂਜ਼ ਕਰ ਦਿੰਦੇ। ਤੇ ਆਈ ਰਿਕੁਐਸਟ ਕਿ ਸਾਰੇ ਕੇ ਸਾਰੇ ਜਿੱਥੇ ਵੀ ਤੁਸੀਂ ਆਪਣੇ ਪੈਸੇ ਇਨਵੈਸਟ ਕਰਦੇ ਹੋ, ਤੁਸੀਂ ਵੈਰੀਫਾਈਡ ਜੋ ਐਪਸ ਹੈ ਉਹਨਾਂ ਦੇ ਥਰੂ ਹੀ ਜਾਓ ਜਾਂ ਜੋ ਵੈਰੀਫਾਈਡ ਜੋ ਬ੍ਰੋਕਰਸ ਹੁੰਦੇ ਉਹਨਾਂ ਦੇ ਥਰੂ ਹੀ ਤੁਸੀਂ ਇਨਵੈਸਟ ਕਰੋ ਤਾਂ ਕਿ ਤੁਹਾਡਾ ਜੋ ਆਪਣੀ ਮਿਹਨਤ ਦਾ ਪੈਸਾ ਹੈ ਉਹ ਸੇਫ ਵੀ ਰਹੇ ਤੇ ਭਾਵੇਂ ਘੱਟ ਰਿਟਰਨ ਆਏ, ਬਟ ਐਟਲੀਸਟ ਉਹ ਪੱਕਾ ਰਿਟਰਨ ਵੀ ਆਏਗਾ ਤੇ ਤੁਹਾਡਾ ਪੈਸਾ ਸੇਫ ਰਹੇਗਾ। ਸਾਈਬਰ ਫਰਾਡਸਟਰਸ ਤੋਂ ਇਸ ਵਾਲੇ ਮੋਡਸ ਆਪਰੈਂਡੀ ਜੋ ਯੂਜ਼ ਕਰਦੇ ਉਸ ਤੋਂ ਤੁਸੀਂ ਬਚ ਕੇ ਰਹੋ, ਆਪਣੇ ਪੈਸੇ ਨੂੰ ਸੇਫ ਰੱਖੋ। ਦੂਜਾ ਜੋ ਹੈਗਾ ਡਿਜੀਟਲ ਅਰੈਸਟ ਵਾਲਾ, ਇਹਦੇ ਲਈ ਤਾਂ ਵੱਖਰੇ ਵੱਖਰੇ ਟਾਈਮ 'ਤੇ ਪੰਜਾਬ ਪੁਲਿਸ ਵੱਲੋਂ ਵੀ ਬਹੁਤ ਸਾਰੀ ਵੀਡੀਓਜ਼ ਇਨਫੋਰਮੇਸ਼ਨ ਦੇ ਲਈ ਜਾਰੀ ਕੀਤੀਆਂ ਗਈਆਂ ਨੇ। ਅਸੀਂ ਉੱਦਾਂ ਵੀ ਸੈਮੀਨਾਰਸ ਵਗੈਰਾ ਵੀ ਰੱਖਦੇ ਤੇ ਸੀਨੀਅਰ ਮੋਸਟ ਲੈਵਲ 'ਤੇ ਵੀ ਬਹੁਤ ਸਾਰੀ ਵੀਡੀਓਜ਼ ਜਾਰੀ ਕੀਤੀਆਂ ਗਈਆਂ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਵੀ, ਪੰਜਾਬ ਪੁਲਿਸ ਵੱਲੋਂ ਵੀ। ਤਾਂ ਮੈਂ ਸਾਰਿਆਂ ਨੂੰ ਸਿਰਫ ਇੱਕ ਰੂਲ ਆਫ ਥੰਬ ਦੱਸਣਾ ਚਾਹੁੰਦੀ ਹਾਂ ਕਿ ਪੁਲਿਸ ਕਦੇ ਵੀ ਵੀਡੀਓ ਕਾਲ ਕਰਕੇ ਜਾਂ WhatsApp ਤੇ ਕਾਲ ਕਰਕੇ ਜਾਂ FaceTime ਕਰਕੇ ਕਦੇ ਵੀ ਤੁਹਾਨੂੰ ਨਹੀਂ ਕਹੇਗੀ ਕਿ ਤੁਹਾਨੂੰ ਅਰੈਸਟ ਕੀਤਾ ਜਾਂਦਾ ਹੈ। ਅਸਲੀ ਪੁਲਿਸ ਵੀਡੀਓ ਕਾਲ ਰਾਹੀਂ ਨਹੀਂ ਕਰਦੀ ਹੈ। ਅਸਲੀ ਪੁਲਿਸ ਪ੍ਰੋਪਰ ਚੈਨਲਸ ਕੇ ਥਰੂ ਹੀ ਆਏਗੀ। ਫਿਜ਼ੀਕਲੀ ਅਗਰ ਤੁਹਾਡਾ ਕਿਤੇ ਸ਼ਮੂਲੀਅਤ ਹੁੰਦੀ ਹੈ ਤਾਂ ਹੀ ਆਏਗੀ। ਤੇ ਤੁਸੀਂ ਬਿਨਾਂ ਡਰੇ ਉਸ ਫੋਨ ਨੂੰ, ਅਗਰ ਤੁਹਾਨੂੰ ਇਦਾਂ ਦਾ ਕੋਈ ਕਾਲ ਆਉਂਦਾ, ਤੁਸੀਂ ਇਮੀਡੀਏਟਲੀ ਕੱਟ ਵੀ ਕਰ ਦਿਓ, ਕੋਈ ਫਰਕ ਨਹੀਂ ਪੈਂਦਾ। ਉਹ ਸਾਹਮਣੇ ਫਰਾਡਸਟਰ ਹੀ ਬੈਠੇ ਹੁੰਦੇ। ਤੇ ਦੂਜਾ, ਤੁਸੀਂ ਕਿਸੇ ਵੀ ਪਰਸਨ ਦੇ ਨਾਲ ਜੋ ਤੁਹਾਨੂੰ ਇਦਾਂ ਦਾ ਡਰਾ ਧਮਕਾ ਕੇ ਤੁਹਾਡੀ ਆਪਣੀ ਪਰਸਨਲ ਜਾਣਕਾਰੀ ਤੁਹਾਡੇ ਤੋਂ ਅਗਰ ਮੰਗਦਾ ਹੈਗਾ, ਤੁਹਾਡਾ ਪੈਸਾ ਟ੍ਰਾਂਸਫਰ ਕਰਾਂਦਾ ਹੈ, ਤੁਸੀਂ ਨਾ ਆਪਣੀ ਕੋਈ ਪਰਸਨਲ ਜਾਣਕਾਰੀ, ਆਪਣੀ ਫੈਮਿਲੀ ਦੀ, ਆਪਣੀ ਜਾਣਕਾਰੀ, ਕੋਈ OTP, ਕੋਈ ਆਪਣਾ ਬੈਂਕ ਅਕਾਊਂਟ ਜਾਂ ਸੋਸ਼ਲ ਮੀਡੀਆ ਦੇ ਅਕਾਊਂਟਸ ਦੀ ਕੋਈ ਵੀ ਜਾਣਕਾਰੀ ਉਹਨਾਂ ਦੇ ਨਾਲ ਸਾਂਝਾ ਨਾ ਕਰੋ ਤੇ ਕਿਸੇ ਵੀ ਲਿੰਕ ਦੇ ਉੱਪਰ ਕਲਿੱਕ ਨਾ ਕਰੋ ਉਹਨਾਂ ਦੇ ਕਹਿਣ 'ਤੇ। ਅਗਰ ਉਹ ਤੁਹਾਨੂੰ ਕੰਪੈਲ ਕਰਦੇ ਹੈ, ਫੋਰਸ ਕਰਦੇ ਕਿ ਇਸ ਲਿੰਕ ਦੇ ਉੱਪਰ ਉਹ ਕਰੋ, ਕਲਿੱਕ ਕਰੋ, ਤਾਂ ਕਿਸੇ ਦੇ ਕਹਿਣ ਤੋਂ ਕੋਈ ਲਿੰਕ ਦੇ ਉੱਪਰ ਕਲਿੱਕ ਨਾ ਕਰੋ, ਕੋਈ ਆਪਣੀ ਬੈਂਕ ਤੋਂ ਟ੍ਰਾਂਸਫਰ ਨਾ ਕਰੋ, ਕਿਉਂਕਿ ਪੁਲਿਸ ਨਾ ਤੁਹਾਨੂੰ, ਅਗਰ ਤੁਹਾਡੀ ਕਿਸੇ ਕ੍ਰਾਈਮ ਦੇ ਸ਼ਮੂਲੀਅਤ ਹੁੰਦੀ ਹੈ ਤੇ ਪੁਲਿਸ ਪੈਸੇ ਲੈ ਕੇ ਤੁਹਾਨੂੰ ਛੱਡ ਨਹੀਂ ਸਕਦੀ ਹੈ। ਦੂਜਾ, ਪੁਲਿਸ ਕਦੇ ਵੀ ਵੀਡੀਓ ਕਾਲ ਕਰਕੇ ਤੁਹਾਨੂੰ ਅਰੈਸਟ ਬਾਰੇ ਨਹੀਂ ਦੱਸੇਗੀ। ਤਾਂ ਜੋ ਡਿਜੀਟਲ ਔਰ ਡਿਜੀਟਲ ਅਰੈਸਟ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਹੈ। ਤੁਹਾਨੂੰ ਕੋਈ ਵੀ ਡਿਜੀਟਲੀ ਅਰੈਸਟ ਨਹੀਂ ਕਰ ਸਕਦਾ ਹੈ, ਕੋਈ ਵੀ ਏਜੰਸੀ, ED ਹੋ ਗਈ, CBI ਹੋ ਗਈ ਜਾਂ ਕੋਈ ਇੰਟਰਨੈਸ਼ਨਲ ਏਜੰਸੀ ਹੋ ਗਈ ਜਾਂ ਕੋਈ ਔਰ ਪੁਲਿਸ ਆਰਗੇਨਾਈਜੇਸ਼ਨ ਹੋ ਗਈ, NIA ਹੋ ਗਈ, ਕੋਈ ਵੀ ਡਿਜੀਟਲੀ ਅਰੈਸਟ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਕਦੇ ਵੀ ਕੋਈ ਡਿਜੀਟਲ ਅਰੈਸਟ ਨਹੀਂ ਹੁੰਦਾ ਹੈ। ਤਾਂ ਇਸ ਚੀਜ਼ ਤੋਂ ਬਚ ਕੇ ਰਹੋ, ਇਸ ਚੀਜ਼ ਤੋਂ ਡਰੋ ਨਹੀਂ। ਅਗਰ ਤੁਹਾਨੂੰ ਕੋਈ ਇਦਾਂ ਦੀ ਕਾਲ ਆਂਦੀ ਹੈ, ਅਗਰ ਤੁਹਾਨੂੰ ਕਿਸੇ ਦੇ ਉੱਪਰ ਸ਼ੱਕ ਹੁੰਦਾ ਹੈ, ਤੁਸੀਂ ਇਮੀਡੀਏਟਲੀ ਸਾਡੇ ਧਿਆਨ 'ਚ ਲਾ ਸਕਦੇ ਹੋ, ਅਸੀਂ ਉਹਦੇ ਉੱਪਰ ਬਣਦੀ ਕਾਰਵਾਈ ਕਰਾਂਗੇ। ਤੇ ਬਸ ਐਂਡ ਦੇ ਵਿੱਚ ਆਹੀ ਕਹੂੰਗੀ ਕਿ ਸੇਫ ਤੇ ਸਤਰਕ ਰਹੋ ਤੇ ਹਰ ਚੀਜ਼ ਦੇ ਉੱਪਰ ਸ਼ੱਕ ਕਰੋ। ਜੋ ਵੀ ਤੁਹਾਡੇ ਕੋਲ ਇੰਟਰਨੈਟ ਰਾਹੀਂ ਚੀਜ਼ ਆਂਦੀ ਹੈ, ਉਹਦੇ ਉੱਪਰ ਸ਼ੱਕ ਕਰਕੇ ਹੀ, ਵੈਰੀਫਾਈ ਕਰਕੇ ਹੀ ਉਹਦੇ ਉੱਪਰ ਭਰੋਸਾ ਕਰੋ। ਕੋਈ ਵੀ ਅਨਆਥੋਰਾਈਜ਼ਡ ਜਾਂ ਅਨਵਾਂਟਡ ਸੋਰਸ ਤੋਂ ਕੋਈ ਲਿੰਕ ਵਗੈਰਾ ਆਂਦਾ, ਉਹਦੇ ਉੱਪਰ ਕਲਿੱਕ ਨਾ ਕਰੋ। ਤੇ ਇਸ ਦੇ ਨਾਲ ਨਾਲ ਅੱਜ ਅਸੀਂ 100 ਜੋ ਮੋਬਾਈਲ ਫੋਨਸ ਹੈ ਜੋ ਵੱਖਰੇ ਵੱਖਰੇ ਟਾਈਮ 'ਤੇ ਕਿਸੇ ਦੇ ਗੁੰਮ ਹੋ ਗਏ ਸੀਗੇ, ਤੇ ਉਹਨਾਂ ਦੀ ਅਸੀਂ ਅੱਜ IMEI search ਵਗੈਰਾ ਰਾਹੀਂ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਦੇ ਜੋ ਮਾਲਿਕ ਹੈ ਉਹਨਾਂ ਨੂੰ ਅਸੀਂ ਅੱਜ ਸੌਂਪेंगे। ਉਹਨਾਂ ਦੇ ਖੋਈ ਹੋਈ ਚੀਜ਼ ਜੋ ਉਹਨਾਂ ਨੂੰ ਅਸੀਂ ਮਤਲਬ ਵਾਪਸ ਕਰ ਰਹੇ। ਤੇ ਆ ਵੀ ਸਾਈਬਰ ਪੁਲਿਸ ਵੱਲੋਂ ਵਧੀਆ ਇੱਕ ਕੰਮ ਕੀਤਾ ਗਿਆ ਹੈ ਕਿ ਇਹਨਾਂ ਨੇ ਇਹਨਾਂ ਦੇ ਅਸਲ ਮਾਲਿਕਾਂ ਨੂੰ ਟਰੇਸ ਕਰਕੇ ਉਹਨਾਂ ਤੱਕ ਜਾਣਕਾਰੀ ਵੀ ਦਿੱਤੀ ਹੈ ਤੇ ਪਲੱਸ ਉਹਨਾਂ ਦੇ ਫੋਨਸ ਨੂੰ ਵੀ ਰਿਕਵਰ ਕੀਤਾ ਹੈ ਤੇ ਅੱਜ 100 ਮੋਬਾਈਲ ਫੋਨਸ ਨੂੰ ਅਸੀਂ ਵਾਪਸ ਕਰ ਰਹੇ ਹਾਂ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।